ਕਈ ਵਾਰੀ ਲੰਡੂ ਜੀ ਬਿਰਤੀ ਵਾਲੇ ਲੋਕ ਇਹ ਗੱਲ ਕਹਿਣਗੇ ਕਿ ਜੇ ਪਿੰਡ ਦੇ ਵਿੱਚ ਮੁੰਡੇ ਨੇ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਤਾਂ ਫਿਰ ਕੀ ਹੋ ਗਿਆ, ਉਹ ਬਾਲਗ ਆ, ਉਹਨਾਂ ਨੂੰ ਵਿਆਹ ਕਰਾਉਣ ਦਾ ਅਧਿਕਾਰ ਆ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਆਗਿਆ ਮਿਲਦੀ ਹੈ। ਪਰ ਉਹਨਾਂ ਨੂੰ ਇੱਕ ਬੇਨਤੀ ਵੀ ਆ ਕਿ ਭਾਈ ਇੱਕ ਘਰ ਡੈਣ ਵੀ ਛੱਡ ਦਿੰਦੀ ਹੈ, ਤੁਸੀਂ ਡੈਣ ਤੋਂ ਭੈੜੇ ਕਾਹਤੋਂ ਬਣ ਗਏ ਆ? ਹਾਲਾਂਕਿ ਬੜੇ ਲੋਕ ਸੁਹਿਰਦ ਵੀ ਆ, ਬੜੇ ਲੋਕ ਅੱਖ ਦੀ ਸ਼ਰਮ ਦੀ ਗੱਲ ਕਰਦੇ, ਕਦਰ ਕਰਦੇ ਆ, ਬੜੇ ਲੋਕ ਨੈਤਿਕਤਾ ਦੇ ਉੱਤੇ ਪਹਿਰਾ ਦਿੰਦੇ ਆ, ਬੜੇ ਲੋਕ ਕਦਰਾਂ ਕੀਮਤਾਂ ਦੇ ਪੱਖਾਂ ਤੋਂ ਸੰਪੂਰਨ ਹੈਗੇ ਆ। ਪਰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਹਰ ਸਮਾਜ ਦੇ ਵਿੱਚ, ਹਰ ਭਾਈਚਾਰੇ ਦੇ ਵਿੱਚ ਕਾਂਗਿਆਰੀ ਵੀ ਹੁੰਦੀ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਇੱਕ ਵਾਰੀ ਇੱਕ ਪਿੰਡ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਉਹ ਜਿਹੜੇ ਮੈਨੂੰ ਬਜ਼ੁਰਗ ਮਿਲਾਏ ਗਏ ਸੀ, ਉਹਨਾਂ ਬਜ਼ੁਰਗਾਂ ਦੀ ਬੱਚੀ ਨੇ ਪਿੰਡ ਦੇ ਹੀ ਇੱਕ ਮੁੰਡੇ ਨਾਲ ਵਿਆਹ ਕਰਵਾਇਆ ਸੀ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ। ਕਹਿੰਦੇ ਵੀ ਪਿੰਡ ਦੇ ਮੁੰਡੇ ਨਾਲ, ਉਸ ਘਰ ਵਾਲੇ ਮੁੰਡੇ ਨਾਲ ਵਿਆਹ ਕਰਵਾ ਕੇ ਤੇ ਉਹ ਉਸ ਪਾਸੇ ਰਹਿੰਦੇ ਆ, ਖੇਤਾਂ ਦੇ ਵਿੱਚ ਘਰ ਪਾ ਕੇ ਰਹਿੰਦੇ ਆ। ਤੇ ਉਹ ਕਹਿੰਦੇ ਜੀ ਪੂਰੇ ਪਿੰਡ ਦੇ ਲੋਕ ਸਾਨੂੰ ਚਿੜਾਉਂਦੇ ਆ, ਕਹਿਣਗੇ ਤੁਹਾਡੀ ਕੁੜੀ ਨੂੰ ਤਾਂ ਮੌਜਾਂ ਲੱਗੀਆਂ, ਮਾਰੀ ਛਾਲ ਪੇਕੀ ਮਾਰੀ ਛਾਲ ਸਹੁਰੀ, ਤੁਸੀਂ ਤਾਂ ਬਾਲਗ ਹੋਣ ਕਰਕੇ ਆਪਦੇ ਹੱਕ ਲੈ ਲਏ, ਤੁਹਾਨੂੰ ਤਾਂ ਕਾਨੂੰਨ ਨੇ ਆਗਿਆ ਦੇਤੀ ਵੀ ਭਾਈ ਵਿਆਹ ਕਰਵਾਓ, ਜ਼ਿੰਦਗੀ ਜਿਉਵੋ, ਮਜ਼ੇ ਕਰੋ। ਪਰ ਉਹਨਾਂ ਮਾਪਿਆਂ ਦਾ ਕਸੂਰ ਕੀ ਆ ਜਿਨ੍ਹਾਂ ਨੇ ਤੁਹਾਡੇ ਲਈ ਬੜਾ ਕੁਝ ਸੋਚਿਆ ਹੋਣਾ, ਬੜਾ ਕੁਝ ਵਿਚਾਰਿਆ ਹੋਣਾ। ਸਾਡੀ ਜਵਾਨ ਪੀੜ੍ਹੀ ਦਾ ਬਹੁਤ ਵੱਡਾ ਹਿੱਸਾ ਇਦਾਂ ਦਾ ਕੁਝ ਨਹੀਂ ਵੀ ਕਰਦਾ, ਪਰ ਜਿਹੜੇ ਇਹ ਕੁਝ ਕਰਦੇ ਉਹਨਾਂ ਛਲਾਰੂਆਂ ਨੂੰ ਮੇਰੀ ਬੇਨਤੀ ਆ ਵੀ ਪਿੰਡਾਂ ਦੇ ਵਿੱਚ ਆਸ਼ਕੀ ਬੰਦ ਕਰ ਦਿਓ। ਤੁਹਾਡੇ ਬਾਪੂ ਜੀ, ਤੁਹਾਡੇ ਦਾਦਾ ਜੀ, ਤੁਹਾਡੇ ਨਾਨਾ ਜੀ, ਤੁਹਾਡੇ ਪੜਦਾਦਾ ਜੀ, ਜਿਹੜੇ ਵੀ ਵੱਡੇ ਵਡੇਰੇ ਆ, ਤੁਹਾਨੂੰ ਸ਼ਾਇਦ ਉਹਨਾਂ ਨੇ ਸਮਝਾਇਆ ਹੋਵੇ ਕਿ ਜਿਹੜੀ ਪਿੰਡ ਦੀ ਕੁੜੀ ਹੁੰਦੀ ਆ ਉਹ ਕਿਸੇ ਦੀ ਵੀ ਕੁੜੀ ਹੋਵੇ, ਸਾਰੇ ਪਿੰਡ ਦੀ ਧੀ ਭੈਣ ਹੁੰਦੀ ਆ। ਨੂੰਹ ਹੁੰਦੀ ਆ ਜਿਹੜੀ, ਉਹ ਸਾਰੇ ਪਿੰਡ ਦੀ ਨੂੰਹ ਧੀ ਹੁੰਦੀ ਆ। ਪਰ ਆਪਾਂ ਇਹਨਾਂ ਗੱਲਾਂ ਤੋਂ ਬਹੁਤ ਪਰੇ ਹੋ ਗਏ ਆ। ਆਪਾਂ ਅੱਖ ਦੀ ਸ਼ਰਮ ਨੂੰ ਭੁੱਲ ਗਏ ਆ, ਆਪਾਂ ਆਪਦੇ ਫਰਜ਼ਾਂ ਨੂੰ ਭੁੱਲ ਗਏ ਆ। ਆਪਣੇ ਕੋਲੇ ਤਾਂ ਜਾਲੀ ਜਿਹੀਆਂ ਗੱਲਾਂ, ਫੇਰ ਕੀ ਹੋਗਾ, ਜਵਾਨੀ ਆ, ਜਵਾਨੀ ਦੇ ਵਿੱਚ ਹੋ ਜਾਂਦਾ, ਅੱਖ ਮਟੱਕਾ ਹੋ ਜਾਂਦਾ, ਮੇਰੇ ਅਧਿਕਾਰ ਹਨ। ਜਿਹੜੇ ਆਪੇ ਬਣੇ ਮਿਰਜ਼ੇ ਆ, ਇਹ ਸੋਚ ਪੱਖੋਂ ਤਾਂ ਵੱਡੇ ਹੋਏ ਆ। ਇਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਇਹੋ ਜਿਹੀਆਂ ਲਾਹਣਤਾਂ ਨਾ ਖੱਟੋ, ਤੁਹਾਡਾ ਕੋਈ ਵਜੂਦ ਨਹੀਂ ਰਹਿੰਦਾ। ਮੈਂ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹਿਆਂ ਨੂੰ ਦੇਖਿਆ ਹੁਣ ਤੱਕ, ਜਿਹੜੇ ਇਸ ਗੱਲ ਦੇ ਕਰਕੇ ਪਿੰਡ ਦੇ ਲੋਕਾਂ ਦਾ ਬਾਈਕਾਟ ਕਰੀ ਬੈਠੇ ਵੀ ਉਹਨਾਂ ਨੇ ਪਿੰਡ ਦੇ ਵਿੱਚ ਹੀ ਇਹੋ ਜਿਹੇ ਚੰਦ ਚਾੜ੍ਹੇ ਆ। ਜ਼ਰਾ ਸੋਚ ਕੇ ਦੇਖੋ, ਆਪਦੇ ਤੇ ਲਾ ਕੇ ਦੇਖੋ ਵੀ ਜੇਕਰ ਆਪਣੀ ਧੀ ਭੈਣ ਪਿੰਡ ਦੇ ਕਿਸੇ ਮੁੰਡੇ ਦੇ ਨਾਲ ਗੱਲਬਾਤ ਕਰਕੇ ਤੇ ਪਿੰਡ ਦੇ ਵਿੱਚ ਹੀ ਰਹਿਣ ਲੱਗ ਜੇ ਤੇ ਫਿਰ ਆਪਣੇ ਮਨ ਦੇ ਉੱਤੇ ਕੀ ਬੀਤੂਗੀ? ਕੀ ਆਪਾਂ ਲੋਕਾਂ ਦੀਆਂ ਅੱਖਾਂ ਦਾ ਸਾਹਮਣਾ ਕਰ ਸਕਾਂਗੇ? ਕੀ ਆਪਾਂ ਲੋਕਾਂ ਦੇ ਸਵਾਲਾਂ ਦਾ ਸਾਹਮਣਾ ਕਰ ਸਕਾਂਗੇ? ਨਹੀਂ ਕਰ ਸਕਾਂਗੇ। ਉਦੋਂ ਸਾਨੂੰ ਡੁੱਬਣ ਨੂੰ ਥਾਂ ਨਹੀਂ ਲੱਭਦੀ ਤੇ ਜੇਕਰ ਕਿਸੇ ਹੋਰ ਦੀ ਗੱਲ ਹੋਵੇ ਫਿਰ ਕੱਛਾ ਵਜਾਉਂਦੇ ਆ, ਲੈ ਉਹਨਾਂ ਦੀ ਕੁੜੀ ਨੇ ਐਂ ਚੰਦ ਚਾੜਤਾ, ਉਹਨਾਂ ਦੇ ਮੁੰਡੇ ਨੇ ਐਂ ਚੰਦ ਚਾੜਤਾ। ਜਵਾਨ ਉਮਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਆਪਣੇ ਮਾਂ-ਬਾਪ ਦੀ ਸਤਿਕਾਰ ਕਰੀਏ, ਆਪਣੇ ਮਾਂ-ਬਾਪ ਦੇ ਪ੍ਰਤੀ ਆਪਣੇ ਫਰਜ਼ਾਂ ਦਾ ਪਾਲਣ ਕਰੀਏ। ਹੁਣ ਪਿੰਡ ਜਵਾਹਰਕੇ ਦੀ ਪੰਚਾਇਤ ਦੀ ਗੱਲ ਕਰਦੇ ਹਾਂ। ਬੜਾ ਸੋਹਣਾ ਉਹਨਾਂ ਨੇ ਫੈਸਲਾ ਕੀਤਾ। ਉਹਨਾਂ ਨੇ ਨਾ ਤਿੰਨ ਚਾਰ ਸਫ਼ਿਆਂ ਦਾ ਇੱਕ ਮਤਾ ਪਾਸ ਕੀਤਾ। ਮਾਨਸਾ ਜ਼ਿਲ੍ਹੇ ਦੇ ਵਿੱਚ ਆ ਪਿੰਡ ਜਵਾਹਰਕੇ। ਇਸ ਪਿੰਡ ਦੀ ਪੰਚਾਇਤ ਨੇ ਜਿਹੜੀਆਂ ਮਹੱਤਵਪੂਰਨ ਗੱਲਾਂ ਕਹੀਆਂ, ਮੈਂ ਤਾਂ ਕਹਿੰਦਾ ਵੀ ਪੂਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ। ਇਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਪਿੰਡ ਦਾ ਜੇਕਰ ਕੋਈ ਵੀ ਮੁੰਡਾ ਤੇ ਕੁੜੀ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ ਜੇਕਰ ਪਿੰਡ ਦੇ ਵਿੱਚ ਹੀ ਵਿਆਹ ਕਰਵਾਊ, ਆਪਸ ਦੇ ਵਿੱਚ ਵਿਆਹ ਕਰਵਾ ਕੇ ਰਹਿਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਪਿੰਡ ਦੇ ਵਿੱਚ ਬਿਲਕੁਲ ਨਹੀਂ ਰਹਿਣ ਦਿੱਤਾ ਜਾਊਗਾ। ਜੇਕਰ ਪਿੰਡ ਦਾ ਮੁੰਡਾ ਕੁੜੀ ਕਿਸੇ ਪ੍ਰਵਾਸੀ, ਯਾਨੀ ਕਿ ਪ੍ਰਵਾਸੀ ਮਜ਼ਦੂਰ ਕੁੜੀ ਨਾਲ, ਪ੍ਰਵਾਸੀ ਮਜ਼ਦੂਰ ਮੁੰਡੇ ਨਾਲ ਵਿਆਹ ਕਰਵਾ ਕੇ ਉੱਥੇ ਰਹਿਣ ਦੀ ਕੋਸ਼ਿਸ਼ ਕਰੂ, ਤਾਂ ਇਸ ਗੱਲ ਦੇ ਉੱਤੇ ਪੰਚਾਇਤ ਦੇ ਵੱਲੋਂ ਕਾਟਾ ਮਾਰ ਦਿੱਤਾ ਗਿਆ ਵੀ ਭਾਈ ਅਸੀਂ ਪਿੰਡ ਦੇ ਵਿੱਚ ਇਹ ਕੁਝ ਨਹੀਂ ਕਰਨ ਦੇਣਾ। ਕਈ ਬੰਦੇ ਉੱਠਣਗੇ, ਤਾਲੇਬਾਨੀ ਫੈਸਲੇ ਹਨ, ਇਸ ਫੈਸਲੇ ਨੂੰ ਅਸੀਂ ਚੈਲੰਜ ਕਰਾਂਗੇ। ਯਾਰ ਮੈਨੂੰ ਲੱਗਦਾ ਵੀ ਇਹ ਗੱਲ ਗਲਤ ਨਹੀਂ ਹੈਗੀ, ਇਹ ਗੱਲ ਸਹੀ ਆ। ਪੰਚਾਇਤ ਨੇ ਹੋਰ ਵੀ ਬੜੇ ਮਹੱਤਵਪੂਰਨ ਫੈਸਲੇ ਕੀਤੇ ਆ ਕਿ ਜੇਕਰ ਕਿਸੇ ਨਾਬਾਲਗ ਬੱਚੇ ਨੂੰ, ਜੇਕਰ ਕਿਸੇ ਵੀ ਵਿਦਿਆਰਥੀ ਨੂੰ ਕਿਸੇ ਹੱਟੀ ਦੇ ਉੱਤੇ, ਕਿਸੇ ਦੁਕਾਨ ਦੇ ਉੱਤੇ ਤੰਬਾਕੂ ਵਾਲੀ ਚੀਜ਼ ਵੇਚੀ ਜਾਊਗੀ, ਉਹਨੂੰ ਪੰਦਰਾਂ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ। ਜਦੋਂ ਤੁਹਾਡਾ ਕੋਈ ਆਪਣਾ ਪਿਆਰਾ ਸਤਿਕਾਰਿਆ ਦੁਨੀਆ ਤੋਂ ਤੁਰ ਜਾਂਦਾ, ਮਰ ਜਾਂਦਾ, ਮੁੱਕ ਜਾਂਦਾ, ਤੇ ਫਿਰ ਆਪਾਂ ਨੂੰ ਚਾਅ ਕਿਹੜੀ ਗੱਲੋਂ ਚੜ੍ਹਦਾ? ਇਹ ਖੁਸ਼ੀ ਦਾ ਮੌਕਾ ਥੋੜ੍ਹੀ ਹੁੰਦਾ ਵੀ ਆਪਾਂ ਭਾਈ ਲੱਡੂ ਜਲੇਬੀਆਂ ਖਵਾਈਏ, ਆਪਾਂ ਗਜਰੇਲੇ ਖਵਾਈਏ, ਆਪਾਂ ਗੁਲਾਬ ਜਾਮਣਾ ਛਕਾਈਏ। ਆਪਾਂ ਨੂੰ ਦੁੱਖ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਸਾਡਾ ਆਪਣਾ ਸਾਹਾਂ ਦਾ ਸਾਥੀ ਤੁਰ ਗਿਆ। ਪਰ ਲੋਕ ਆ ਕਿਉਂਕਿ ਵਿਖਾਵੇ ਦੇ ਚੱਕਰ ਦੇ ਵਿੱਚ ਕਹਿ ਦਿੰਦੇ ਅਸੀਂ ਤਾਂ ਇੰਨੇ ਪਕਵਾਨ ਬਣਾਏ ਸੀ। ਤੇ ਪਿੰਡ ਦੀ ਪੰਚਾਇਤ ਨੇ ਮਤੇ ਦੇ ਵਿੱਚ ਇਹ ਗੱਲ ਕਹੀ ਆ ਕਿ ਜੇਕਰ ਕੋਈ ਇੱਦਾਂ ਦਾ ਕਰੂਗਾ, ਪਹਿਲੀ ਗੱਲ ਤਾਂ ਸਾਦਾ ਦਾਲ ਫੁਲਕਾ ਹੋਣਾ ਚਾਹੀਦਾ, ਪਰ ਜੇਕਰ ਕੋਈ ਇੱਦਾਂ ਦਾ ਕੁਝ ਕਰੂਗਾ ਵੀ ਭਾਈ ਮਿੱਠਾ ਵੀ ਖਵਾਉਣਾ, ਗੁਲਾਬ ਜਾਮਣਾ ਵੀ ਖਵਾਉਣੀਆਂ, ਜਲੇਬੀਆਂ ਵੀ ਖਵਾਉਣੀਆਂ, ਤਾਂ ਉਹਨੂੰ ਪੰਚਾਇਤ ਆ ਜਿਹੜੀ ਇਕੱਤੀ ਸੌ ਰੁਪਏ ਦਾ ਜੁਰਮਾਨਾ ਕਰੂਗੀ, ਜਾਂ ਪਹਿਲਾਂ ਇਕੱਤੀ ਸੌ ਰੁਪਈਆ ਜਮ੍ਹਾਂ ਕਰਵਾਉਣਾ ਪਊਗਾ ਤੇ ਫਿਰ ਤੁਸੀਂ ਆਹ ਕੁਝ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਇਹ ਗੱਲ ਕਹੀ ਗਈ ਆ ਕਿ ਪਿੰਡ ਦੇ ਵਿੱਚ ਕੋਈ ਵੀ ਵਿਹਲਾ ਨਹੀਂ ਖੜੂਗਾ, ਨਾ ਸਕੂਲ ਦੇ ਮੋੜ ਦੇ ਉੱਤੇ, ਨਾ ਬੱਸ ਅੱਡੇ ਦੇ ਉੱਤੇ ਕੋਈ ਵੀ ਨੌਜਵਾਨ ਵਿਹਲਾ ਨਹੀਂ ਫਿਰਦਾ ਹੋਊਗਾ। ਤੇ ਜੇਕਰ ਕੋਈ ਇੱਦਾਂ ਫਿਰਦਾ ਹੋਊਗਾ, ਜੇਕਰ ਕੋਈ ਅਵਾਰਾਗਰਦੀ ਕਰਦਾ ਪਾਇਆ ਗਿਆ, ਤੇ ਭਾਈ ਫਿਰ ਪ੍ਰਸ਼ਾਸਨ ਉਹਨਾਂ ਦੇ ਉੱਤੇ ਜੇਕਰ ਕਾਰਵਾਈ ਕਰਦਾ ਤਾਂ ਮਗਰ ਕੋਈ ਨਹੀਂ ਜਾਊਗਾ। ਇੱਕ ਗੱਲ ਚਿੱਟੇ ਬਾਰੇ ਕਹੀ ਗਈ ਆ ਕਿ ਜੇਕਰ ਕੋਈ ਚਿੱਟਾ ਪੀਂਦਾ ਹੋਇਆ, ਜੇਕਰ ਕੋਈ ਚਿੱਟਾ ਵੇਚਦਾ ਹੋਇਆ, ਤੇ ਜੇਕਰ ਉਹ ਪੁਲਿਸ ਦੇ ਅੜਿੱਕੇ ਆ ਜਾਂਦਾ, ਪੰਚਾਇਤ ਦਾ ਕੋਈ ਵੀ ਨੁਮਾਇੰਦਾ, ਪਿੰਡ ਦਾ ਕੋਈ ਵੀ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਊਗਾ। ਤੇ ਪਿੰਡ ਦੇ ਵਿੱਚ ਗੰਦ ਪਾਉਣ ਤੋਂ ਹਰ ਕੋਈ ਗੁਰੇਜ਼ ਕਰੂਗਾ। ਇਹ ਵੀ ਗੱਲ ਬੜੀ ਮਹੱਤਵਪੂਰਨ ਕਹੀ ਗਈ ਆ ਕਿ ਜੇਕਰ ਤੁਸੀਂ ਪਿੰਡ ਦੇ ਵਿੱਚ ਗੰਦ ਪਾਓਗੇ ਤੇ ਫਿਰ ਭਾਈ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਫਿਰ ਇਹ ਵੀ ਗੱਲ ਕਹੀ ਗਈ ਆ ਕਿ ਪਿੰਡ ਦੇ ਵਿੱਚ ਪਾਣੀ ਦਾ ਬਿੱਲ, ਜਿਹੜਾ ਟੂਟੀ ਵਾਲਾ ਬਿੱਲ ਹੁੰਦਾ, ਉਹ ਪੰਜਾਹ ਰੁਪਈਏ ਮਹੀਨਾ ਆਇਆ ਕਰੂਗਾ। ਇਹ ਵੀ ਬੜੀ ਵਧੀਆ ਗੱਲ ਕਹੀ ਵੀ ਪਿੰਡ ਦੇ ਵਿੱਚ ਪਾਣੀ ਦਾ ਬਿੱਲ ਦੇਣਾ ਪਊਗਾ, ਪੰਜਾਹ ਤੋਂ ਵੱਧ ਵੀ ਹੋ ਸਕਦਾ, ਪਰ ਜੇਕਰ ਤੁਸੀਂ ਘਰ ਦੇ ਵਿੱਚੋਂ ਆਪਣੀ ਸਫਾਈ ਕਰਾਉਂਦੇ ਆ ਵੀ ਜਿਹੜਾ ਕੂੜੇ ਵਾਲਾ ਆਉਂਦਾ ਉਹਨੂੰ ਪੰਜਾਹ ਰੁਪਈਆ ਮਹੀਨਾ ਦੇਣਾ ਪਊਗਾ। ਸੋ ਮੇਰਾ ਖਿਆਲ ਹੈ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਪਾਣੀ ਆਉਂਦਾ, ਪਾਣੀ ਨਾ ਨਵਿਆਇਆ ਜਾਣ ਜੋਗਾ ਸੋਮਾ, ਤੇ ਇਸ ਪਾਣੀ ਦੀ ਸਾਨੂੰ ਕੀਮਤ ਅਦਾ ਕਰਨੀ ਚਾਹੀਦੀ। ਮੁਫਤ ਦੇ ਵਿੱਚ ਤਾਂ ਅਸੀਂ ਕਿਸੇ ਚੀਜ਼ ਦੀ ਕਦਰ ਹੀ ਨਹੀਂ ਕਰਦੇਗੇ। ਤੁਸੀਂ ਕਿਸੇ ਵੀ ਪਾਸੇ ਦੇਖ ਲਓ, ਪਾਣੀ ਡੁੱਲੀ ਜਾਂਦਾ। ਜੇਕਰ ਘਰ ਦੇ ਵਿੱਚ ਬਿੱਲ ਆਊਗਾ ਦੋ ਸੌ ਰੁਪਈਆ, ਡੇਢ ਸੌ ਰੁਪਈਆ, ਸੌ ਰੁਪਈਆ, ਪੰਜ ਸੌ ਰੁਪਈਆ, ਆਪਾਂ ਅਕਲ ਨਾਲ ਪਾਣੀ ਦੀ ਵਰਤੋਂ ਕਰਾਂਗੇ। ਮੈਨੂੰ ਜ਼ਾਤੀ ਤੌਰ ਤੇ ਲੱਗਾ ਵੀ ਜਵਾਹਰਕੇ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਬੜੇ ਮਹੱਤਵਪੂਰਨ ਫੈਸਲੇ ਕੀਤੇ ਗਏ ਆ। ਤੇ ਮੇਰੀ ਪੰਜਾਬ ਦੇ ਸਾਰੇ ਹੀ ਸੂਝਵਾਨ ਲੋਕਾਂ ਨੂੰ ਬੇਨਤੀ ਆ ਕਿ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਨੈਤਿਕ ਜ਼ਿੰਮੇਵਾਰੀ ਅਪਣਾਓ। ਸਾਰੇ ਹੀ ਪੰਚਾਇਤਾਂ ਨੂੰ ਬੇਨਤੀ ਆ ਕਿ ਤੁਸੀਂ ਪਿੰਡ ਦੇ ਵਿੱਚ ਮਹੱਤਵਪੂਰਨ ਮਤੇ ਜ਼ਰੂਰ ਪਾਓ। ਤੇ ਇੱਕ ਮਤਾ ਇਹ ਵੀ ਜ਼ਰੂਰ ਹੋਣਾ ਚਾਹੀਦਾ ਕਿ ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਜਿਹੜੇ ਲਾਊਡ ਸਪੀਕਰ ਵੱਜਦੇ ਆ, ਇਹਨਾਂ ਦੀ ਆਵਾਜ਼ ਬਹੁਤ ਮੱਧਮ ਹੋਇਆ ਕਰੂਗੀ।
ਕੋਈ ਰੱਬ ਜ਼ਬਰਦਸਤੀ ਕੰਨ ਦੇ ਵਿੱਚ ਪਾਉਣ ਵਾਲੀ ਚੀਜ਼ ਨਹੀਂ ਹੈਗੀ ਵੀ ਧੱਕੇ ਨਾਲ ਤੁਹਾਡੇ ਖੋਪੜ ਦੇ ਵਿੱਚ ਪਾਉਣੀ ਆ, ਵੀ ਉਹਦੀਆਂ ਗੱਲਾਂ ਖੋਪੜ ਦੇ ਵਿੱਚ ਪਾਉਣੀਆਂ। ਜਿਹਦਾ ਚਿੱਤ ਕਰਦਾ ਧਰਮ ਕਰਮ ਦੀ ਗੱਲ ਸੁਣ ਸਕਦਾ, ਜਿਹਦਾ ਨਹੀਂ ਚਿੱਤ ਕਰਦਾ ਜ਼ਬਰਦਸਤੀ ਬਿਲਕੁਲ ਨਾ ਕੀਤੀ ਜਾਵੇ। ਤੇ ਇੱਕ ਡੀਜੇ ਬਾਰੇ ਬੜੀ ਮਹੱਤਵਪੂਰਨ ਗੱਲ ਕਹੀ ਗਈ ਆ ਕਿ ਡੀਜੇ ਸੱਤ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ ਸ਼ਾਮ ਨੂੰ ਵਜਾਇਆ ਜਾ ਸਕਦਾ, ਰਾਤ ਨੂੰ ਵਜਾਇਆ ਜਾ ਸਕਦਾ। ਇਹ ਨਹੀਂ ਵੀ ਕੰਨ ਪਾੜਦੇ ਤੁਸੀਂ ਤਾਂ ਕੱਲ੍ਹ ਨੂੰ ਤੁਸੀਂ ਤਾਂ ਨੱਚ ਨੁੱਚ ਕੇ ਸੌਂ ਜਾਓਗੇ ਤੇ ਜਿਹਨੇ ਸਵੇਰੇ ਉੱਠ ਕੇ ਕੰਮ ਤੇ ਜਾਣਾ ਤੇ ਉਹਦਾ ਕਸੂਰ ਕੀ ਆ? ਸੋ ਸਾਡੇ ਪੰਜਾਬ ਦੇ ਲੋਕਾਂ ਨੂੰ, ਸੂਝਵਾਨ ਲੋਕਾਂ ਨੂੰ ਬੇਨਤੀ ਆ ਕਿ ਭਾਈ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰੀਏ। ਜੇ ਕਿਸੇ ਨੇ ਰੱਬ ਦੀ ਗੱਲ ਮੰਨਣੀ ਆ ਤੇ ਜੇ ਹੁਣ ਤੱਕ ਨਹੀਂ ਮੰਨੀ ਤਾਂ ਕੋਈ ਫਰਕ ਨਹੀਂ ਪੈਂਦਾ, ਭਾਵੇਂ ਪੰਦਰਾਂ ਥਾਵਾਂ ਤੋਂ ਹੋਰ ਕੰਨਾਂ ਦੇ ਵਿੱਚ ਗੱਲਾਂ ਪਾਈ ਜਾਣ, ਉਹਨੇ ਬਿਲਕੁਲ ਨਹੀਂ ਮੰਨਣੀ। ਜੇ ਤੁਹਾਨੂੰ ਚਾਅ ਹੈਗਾ ਕਿ ਭਾਈ ਸਾਡੇ ਘਰੇ ਖੁਸ਼ੀ ਦਾ ਮੌਕਾ ਤਾਂ ਰਿੰਗੜ ਰਿੰਗੜ ਕਰਨੀ ਕਰਨੀ ਆ, ਤਾਂ ਫਿਰ ਪਿੰਡ ਦਾ ਲਹੂ ਥੋੜ੍ਹੀ ਪੀਣਾ। ਫਿਰ ਆਪਦੇ ਚਾਅ ਨੂੰ ਸੀਮਤ ਰੱਖੋ ਜਾਂ ਫਿਰ ਰੜੇ ਮੈਦਾਨ 'ਚ ਚਲੇ ਜਾਓ, ਉੱਥੇ ਆਪਦਾ ਲੁੱਡੀਆਂ ਪਾਈ ਚੱਲੋ, ਪੁੱਠੀਆਂ ਛਾਲਾਂ ਮਾਰੀ ਜਾਓ, ਪੂਰੇ ਪਿੰਡ ਦਾ ਲਹੂ ਕਿਹੜੀ ਗੱਲੋਂ ਪੀਤਾ। ਤੇ ਮੇਰੀ ਪੰਜਾਬ ਦੇ ਆਪੇ ਬਣੇ ਅਖੌਤੀ ਮਿਰਜ਼ਿਆਂ ਨੂੰ ਬੇਨਤੀ ਆ ਕਿ ਭਾਈ ਪਿੰਡ ਦੇ ਵਿੱਚ ਅੱਖ ਦੀ ਸ਼ਰਮ ਜ਼ਰੂਰ ਹੋਣੀ ਚਾਹੀਦੀ ਆ, ਪਿੰਡ ਦੇ ਵਿੱਚ ਕਦਰਾਂ ਕੀਮਤਾਂ ਦੇ ਧਾਰਨੀ ਜ਼ਰੂਰ ਬਣੋ। ਲੰਡੂ ਆਸ਼ਕਾਂ ਦੀ ਪੰਜਾਬ ਨੂੰ ਲੋੜ ਨਹੀਂ ਆ ਵੀ ਕਦੇ ਉਸ ਮੋੜ ਤੇ ਖੜ੍ਹ ਗਏ, ਕਦੇ ਉਸ ਮੋੜ ਤੇ ਖੜ੍ਹ ਗਏ, ਕਦੇ ਉਹਦੀ ਧੀ ਭੈਣ ਛੇੜਤੀ, ਕਦੇ ਉਹਦੀ ਧੀ ਭੈਣ ਦੇ ਪਿੱਛੇ ਚਲੇ ਗਏ, ਕਦੇ ਛਲਾਰੂ ਜੇ ਤਿੰਨ ਜਣੇ ਮੋਟਰਸਾਈਕਲ ਤੇ ਬੈਠ ਕੇ ਉਹ ਕੁੜੀ ਦੇ ਪਿੱਛੇ ਲੱਗ ਗਏ, ਕਦੇ ਉਹਦੇ ਪਿੱਛੇ ਲੱਗ ਗਏ। ਇਹਨਾਂ ਛਲਾਰੂਆਂ ਨੂੰ ਬੇਨਤੀ ਆ ਕਿ ਪਿੰਡ ਦੀ ਹਰ ਕੁੜੀ ਨੂੰ ਆਪਦੀ ਭੈਣ ਸਮਝਿਆ ਕਰੋ, ਜਿਵੇਂ ਕਿ ਜਵਾਹਰ ਕੇ ਪਿੰਡ ਦੀ ਪੰਚਾਇਤ ਨੇ ਗੱਲ ਕਹੀ ਆ। ਇਹਨਾਂ ਛਲਾਰੂਆਂ ਨੂੰ ਬੇਨਤੀ ਆ ਕਿ ਪਿੰਡ ਦੀ ਹਰ ਨੂੰਹ ਧੀ ਨੂੰ ਆਪਣੇ ਪਰਿਵਾਰ ਦਾ ਜੀ ਸਮਝਿਆ ਕਰੋ, ਜਿਵੇਂ ਕਿ ਪਿੰਡ ਦੀ ਪੰਚਾਇਤ ਨੇ ਕਹੀ ਆ। ਤੇ ਮਾੜਾ ਮੋਟਾ ਸੋਚਿਆ ਕਰੋ, ਤੁਹਾਡੇ ਮਾਂ-ਬਾਪ ਦੀ ਵੀ ਕੋਈ ਇੱਜ਼ਤ ਨਹੀਂ ਵੱਧਦੀ। ਤੁਸੀਂ ਤਾਂ ਕਹਿ ਦਿੰਦੇ ਆ ਕਿ ਜੱਟ ਨੇ ਐਂ ਕਰਤਾ, ਫਲਾਣੇ ਨੇ ਐਂ ਕਰਤਾ, ਗਾਣੇ ਸੁਣ ਸੁਣ ਕੇ ਉਹੋ ਜਿਹੇ ਬਣਨ ਦੀ ਕੋਸ਼ਿਸ਼ ਕਰਦੇ। ਗਾਣੇ ਵਾਲੀ ਗੱਲ ਹਕੀਕਤ ਦੇ ਵਿੱਚ ਨਹੀਂ ਹੁੰਦੀ। ਸੋਚਿਆ ਕਰੋ ਵੀ ਭਾਈ ਪਿੰਡ ਦੀ ਕੁੜੀ ਆ ਜਿਹੜੀ, ਜੇਕਰ ਅਸੀਂ ਉਹਦੇ ਨਾਲ ਪਿੰਡ ਦੇ ਵਿੱਚ ਹੀ ਰਹਿਣ ਲੱਗ ਜਾਂਗੇ ਤੇ ਨਾ ਤੁਹਾਡੇ ਮਾਂ-ਬਾਪ ਦਾ ਕੋਈ ਜਿਉਣ ਦਾ ਹੱਜ ਰਹਿ ਜਾਂਦਾ ਤੇ ਨਾ ਹੀ ਕੁੜੀ ਵਾਲਿਆਂ ਦਾ। ਕੁੜੀ ਵਾਲੇ ਸਾਰੀ ਉਮਰ, ਤੁਸੀਂ ਦੇਖੋ ਅਸੀਂ ਪਿੰਡਾਂ ਦੇ ਵਿੱਚ ਤਾਂ ਚੋਭਾਂ ਲਾਉਣ ਦੇ ਆਦੀ ਹੁੰਨੇ ਆ, ਆਰ ਲਾਉਣਾ ਸਾਡੇ ਪੇਂਡੂਆਂ ਦੇ ਇੱਕ ਹਿੱਸੇ ਦੀ ਆਦਤ ਦੇ ਵਿੱਚ ਸ਼ਾਮਲ ਆ। ਉਹਨੂੰ ਚੋਭ ਲਾਤੀ, ਉਹਨੂੰ ਚੋਭ ਲਾਤੀ। ਜਿਹਦੀ ਧੀ ਨੂੰ ਆਪਾਂ ਇਦਾਂ ਲੈ ਕੇ ਜਾਂਦੇ ਆ, ਉਹਨਾਂ ਮਾਪਿਆਂ ਦੀ ਦੁਰਗਤੀ ਕਿੰਨੀ ਹੋ ਜਾਂਦੀ ਆ। ਉਹ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹਿੰਦੇਗੇ, ਉਹ ਨੀਵੀਂ ਨਹੀਂ ਚੱਕਦੇ ਸਾਰੀ ਉਮਰ। ਤੇ ਆਪਾਂ ਆਪਦੇ ਚਾਅ, ਆਪਾਂ ਆਪਦੀਆਂ ਖੁਸ਼ੀਆਂ, ਆਪਾਂ ਆਪਦੇ ਅਧਿਕਾਰਾਂ ਕਹਿ ਦਿੰਦੇ ਸਾਡੇ ਹੱਕ ਆ, ਅਸੀਂ ਬਾਲਗ ਹੋ ਗਏ ਆ, ਕਾਨੂੰਨ ਸਾਡੇ ਲਈ ਐਂ ਕਹਿੰਦਾ। ਮਾੜਾ ਮੋਟਾ ਆਪਾਂ ਇਹਨਾਂ ਗੱਲਾਂ ਦੇ ਉੱਤੇ ਖੁਦ ਨਿੱਜੀ ਤੌਰ ਤੇ ਅਮਲ ਵੀ ਕਰਿਆ ਕਰੀਏ, ਐਵੇਂ ਛਲਾਰੂਪੁਣਾ ਬੰਦ ਕਰੀਏ। ਤੇ ਇੱਕ ਬੇਨਤੀ ਹੋਰ ਆ ਵੀ ਪਿੰਡਾਂ ਦੇ ਵਿੱਚ ਨਾ ਇਸ ਵੇਲੇ ਪਲਾਸਟਿਕ ਤੇ ਗੰਦ ਪਿੱਲ ਆਮ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਪਿੰਡ ਰਣਸੀਂਹ ਕਲਾਂ ਦੇ ਸਰਪੰਚ ਸਾਹਿਬ ਜਿਹੜੇ ਆ ਮਿੰਟੂ ਹੋਰੀਂ, ਉਹਨਾਂ ਨੇ ਇਹ ਗੱਲ ਕਹੀ ਸੀ ਕੁਝ ਕੁ ਵਰ੍ਹੇ ਪਹਿਲਾਂ ਕਿ ਭਾਈ ਸਾਡੇ ਪਿੰਡ ਦੇ ਵਿੱਚ ਜੇਕਰ ਜਿੰਨਾ ਤੁਸੀਂ ਪਲਾਸਟਿਕ ਲੈ ਕੇ ਆਉਂਗੇ, ਤੱਕੜੀ ਦੇ ਇੱਕ ਪਾਸੇ ਦੇ ਵਿੱਚ ਓਨਾ ਪਲਾਸਟਿਕ ਪਾ ਦਿਓ, ਓਨੀ ਖੰਡ ਲੈ ਜਾਓ।
ਇੱਕ ਪਾਸੇ ਪਲਾਸਟਿਕ ਪਾ ਦਿਓ, ਓਨੇ ਚੌਲ ਲੈ ਜਾਓ ਜਾਂ ਗੁੜ ਲੈ ਜਾਓ। ਉਹਨਾਂ ਦਾ ਕੋਈ ਮੇਰਾ ਖਿਆਲ ਵੀ ਵੇਲਣੇ 'ਚ ਬਾਂਹ ਨਹੀਂ ਸੀ ਆਈ, ਕਿਉਂਕਿ ਉਹ ਤੇ ਉਹਨਾਂ ਵਰਗੇ ਕੁਝ ਹੋਰ ਸਰਪੰਚ ਸਾਹਿਬਾਨ ਪੰਚਾਇਤਾਂ ਹੀ ਚਾਹੁੰਦੀਆਂ ਕਿ ਸਾਡਾ ਪਿੰਡ ਪਲਾਸਟਿਕ ਮੁਕਤ ਹੋਵੇ। ਤੇ ਆਜੋ ਆਪਾਂ ਗੰਦ ਪਾਉਣਾ ਬੰਦ ਕਰੀਏ, ਆਜੋ ਆਪਾਂ ਪੰਜਾਬ ਦਾ ਪਾਣੀ ਬਚਾਉਣਾ ਸ਼ੁਰੂ ਕਰੀਏ, ਆਜੋ ਆਪਾਂ ਫੁੱਟਪਾਥ ਆ ਜਿਹੜੇ ਘੜ ਘੜ ਕੇ ਖੇਤਾਂ ਦੇ ਵਿੱਚ ਮਿਲਾਉਣੇ ਬੰਦ ਕਰੀਏ, ਤੇ ਆਜੋ ਆਪਾਂ ਸੜਕਾਂ ਦੇ ਉੱਤੇ ਕੂੜਾ ਸੁੱਟਣਾ ਬੰਦ ਕਰੀਏ। ਮੈਂ ਬੜੇ ਪਿੰਡਾਂ ਦੇ ਵਿੱਚ ਦੇਖਿਆ ਲਿੰਕ ਸੜਕਾਂ ਜਿਹੜੀਆਂ, ਪਹਿਲਾਂ ਕਹਿਣਗੇ ਲਿੰਕ ਸੜਕਾਂ ਬਣਦੀਆਂ ਨਹੀਂ, ਸਾਡੀਆਂ ਸੜਕਾਂ ਚੌੜੀਆਂ ਨਹੀਂ, ਤੇ ਜੇਕਰ ਇੱਧਰਲੇ ਪਾਸੇ ਘਰ ਆ ਤੇ ਇੱਧਰਲੇ ਪਾਸੇ ਰੂੜੀ ਆ, ਤੇ ਇਸ ਰਾਹ ਨੂੰ ਆਪਾਂ ਅੱਧਾ ਰੋਕ ਲੈਂਦੇ ਆ, ਇੱਥੇ ਰੂੜੀ ਲੱਗੀ ਹੁੰਦੀ ਆ, ਇੱਥੇ ਗੋਹੇ ਦਾ ਢੇਰ ਲੱਗਾ ਹੁੰਦਾ। ਮਾੜੀ ਮੋਟੀ ਮੱਤ ਦੀ ਵੀ ਗੱਲ ਹੋਣੀ ਚਾਹੀਦੀ ਆ। ਸਾਰਾ ਕੁਝ ਸਰਕਾਰਾਂ ਦੇ ਉੱਤੇ ਜ਼ਿੰਮੇਵਾਰ ਨਹੀਂ ਵੀ ਸਰਕਾਰ ਐ ਨਹੀਂ ਕਰਦੀ, ਤੁਸੀਂ ਆਪ ਕੀ ਕਰਦੇ ਹੋ? ਆਪ ਵੀ ਕੁਝ ਕਰੀਏ। ਆਪ ਮੋੜ ਤੇ ਖੜ ਕੇ ਕੱਛਾਂ 'ਚ ਹੱਥ ਦੇ ਕੇ ਬੜਾ ਮਾੜਾ ਸਮਾਜ ਆ, ਇਹ ਗੱਲ ਕਹਿਣ ਨਾਲ ਕੁਝ ਨਹੀਂ ਬਣਦਾਗਾ। ਸੋ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਪੰਜਾਬ ਦੀਆਂ ਪੰਚਾਇਤਾਂ ਸੋਹਣੇ ਮਤੇ ਪਾਸ ਕਰਨ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇਬਾਜ਼ ਲੋਕ ਆ, ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲੇ ਲੋਕ ਆ, ਉਹ ਫੜ ਕੇ ਸਵਾਰੇ ਜਾਣ ਤੇ ਛਾਂਗੇ ਜਾਣ। ਸਮੇਂ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਪਿੰਡ ਪਿੰਡ ਦੇ ਵਿੱਚ ਨਸ਼ਾ ਵਿਕਦਾ। ਤੇ ਫਿਰ ਕਈ ਲੋਕ ਕਹਿਣਗੇ ਇਹ ਜੀ ਕਿਤੇ ਸਰਕਾਰਾਂ ਐ ਕਰਨਾ। ਗੱਲ ਇਹ ਆ, ਤੁਹਾਨੂੰ ਸਰਕਾਰ ਨੇ ਵੀ ਨਹੀਂ ਕਿਹਾ ਹੁੰਦਾ ਵੀ ਭਾਈ ਤੁਸੀਂ ਜਾ ਕੇ ਚਿੱਟਾ ਪੀਓ। ਆਪਣੇ ਜੇ ਮਾਪੇ ਨਹੀਂ ਦੱਸਦੇ, ਮੈਂ ਕਦੇ ਜ਼ਿੰਦਗੀ ਦੇ ਵਿੱਚ ਦਾਰੂ ਨਹੀਂ ਪੀਤੀ, ਮੈਂ ਕਦੇ ਨਸ਼ਾ ਨਹੀਂ ਕੀਤਾ, ਤੇ ਮੈਨੂੰ ਕਿਸੇ ਨੇ ਢਾਹ ਕੇ ਕਦੇ ਦਾਰੂ ਪਿਆਈ ਵੀ ਨਹੀਂ। ਥੋੜ੍ਹਾ ਜਿਹਾ ਆਪਣੇ ਘਰ ਨੂੰ, ਆਪਣੇ ਮਾਂ-ਬਾਪ ਨੂੰ, ਆਪਣੀ ਭੈਣ ਨੂੰ, ਆਪਣੇ ਪਰਿਵਾਰ ਦੇ ਹਾਲਾਤ ਨੂੰ ਦੇਖਣਾ ਪਊਗਾ। ਅਸੀਂ ਕਹਿ ਦਿੰਦੇ ਹਾਂ ਇਸ ਵੇਲੇ ਅਸੀਂ ਮਾਯੂਸੀ ਦੇ ਵਿੱਚ ਦਾਰੂ ਪੀਣ ਲੱਗ ਪਏ, ਅਸੀਂ ਤਾਂ ਜੀ ਇਸ ਕੰਮ ਦੇ ਕਰਕੇ ਇਸ ਕੰਮ ਨਾਲ ਜੁੜ ਗਏ ਹਾਂ। ਤੇ ਭਾਈ ਉਹ ਵੀ ਪੈਸਿਆਂ ਨਾਲ ਚੀਜ਼ਾਂ ਆਉਂਦੀਆਂ, ਉਹ ਵੀ ਮੁਫਤ ਦੇ ਵਿੱਚ ਨਹੀਂ ਆਉਂਦੀਆਂ। ਆਜੋ ਆਪਾਂ ਆਪਦੇ ਘਰ ਬਾਰੇ, ਆਪਦੇ ਪਿੰਡ ਬਾਰੇ, ਆਪਣੇ ਗਲੀ ਗੁਆਂਢ ਬਾਰੇ, ਆਪਣੇ ਪੰਜਾਬ ਬਾਰੇ ਸੋਚਣਾ ਸ਼ੁਰੂ ਕਰੀਏ ਤੇ ਪੰਚਾਇਤਾਂ ਚੰਗੇ ਮਤੇ ਪਾਸ ਕਰਨ। ਬੇਨਤੀ ਸਿਰਫ ਇਹ ਆ।